ਆਹੀ ਸਾੜ ਸੀ ਆਹੀ ਸਾੜ ਸੀ ਆ ਤੁਸੀਂ ਦੇਖੋ ਸੁਮੇਤਾ ਆ ਦਿਖਾ ਦਿਓ ਆ ਸਾੜ ਸੀ ਜਿਹੜਾ ਉਸ ਸਮੇਂ ਲੜ ਰਿਹਾ ਸੀ ਦੂਜੇ ਸਾੜ ਦੇ ਨਾਲ ਜਿੱਥੇ ਕੀ ਰਾਜਵੀਰ ਜਵੰਦਾ ਦੇ ਭਿਆਨਕ ਐਕਸੀਡੈਂਟ ਹੋਇਆ ਇਹ ਤਸਵੀਰ ਤੁਸੀਂ ਦੇਖ ਲਓ ਕਿ ਰਾਜਵੀਰ ਜਵੰਦਾ ਜਦੋਂ ਐਕਸੀਡੈਂਟ ਦੇ ਲੜੇਟ ਦੇ ਵਿੱਚ ਆਇਆ ਤਾਂ ਆਹੀ ਸਾੜ ਲੜਦੇ ਸੀ ਮੌਕੇ ਤੁਹਾਨੂੰ ਤਸਵੀਰ ਦਿਖਾ ਰਹੀਆਂ ਤਾਂ ਕਾਫੀ ਜਿਹੜੀ ਸੱਟਾਂ ਲੱਗੀਆਂ ਨੇ ਗੰਭੀਰ ਤਾਂ ਜ਼ਿੰਦਗੀ ਮੌਤ ਦੀ ਲਾਈ ਲੜ ਰਿਹਾ ਹੈ ਰਾਜਵੀਰ ਜਵੰਦਾ ਤਾਂ ਲਗਾਤਾਰ ਉਨਾ ਦੇ ਲਿਖਰ ਦਸਾਂ ਕੀਤੀਆਂ ਜਾ ਰਹੀਆਂ ਨੇ ਪਰ ਤੁਸੀਂ ਦੇਖੋ ਕਿ ਇੱਕ ਸੰਡਨ ਲਾਈ ਦੇ ਪਿੱਛੇ ਇੱਕ ਪੰਜਾਬੀ ਨੌਜਵਾਨ ਗਾਇਕ ਜਿਹੜਾ ਕਮੀਰ ਜਖਮੀ ਹੋ ਗਿਆ ਪੂਰੇ ਪੰਜਾਬ ਭਰ ਤੋਂ ਉਨ੍ਹਾਂ ਲਈ ਅਰਦਾਸਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਇਸ ਨੂੰ ਲੈ ਕੇ ਸਦਾਰਥ ਇਹ ਇਹੀ ਸਾਡ ਜਿਹੜੇ ਲਗਾਤਾਰ ਇਸ ਜਗਾ ਉੱਤੇ ਘੁੰਮਦੇ ਰਹਿੰਦੇ ਨੇ ਰੋਡਾਂ ਦੇ ਉੱਤੇ ਜੀ ਇਹ ਡੇਲੀ ਦਾ ਕੰਮ ਹੈ ਨਾ ਦਾ ਸਾਡਾ ਡੇਲੀ ਉਰੇ ਲੜਾਈ ਹੁੰਦੀ ਆ ਤੇ ਖੱਡੇ ਇੰਨੇ ਨੇ ਬਈ ਬਾਈਕ ਚਲਾਣਾ ਤੇ ਇਧਰ ਦੁੱਬਰ ਹੋਇਆ ਬਿਲਕੁਲੀ ਤੇ ਡੇਲੀ ਸ਼ਾਮ ਦਾ ਟਾਈਮ ਹੈ ਸ਼ਾਮ ਨੂੰ ਤੁਸੀਂ ਦੇਖ ਲਿਓ ਡੇਲੀ ਖੜੇ ਹੁੰਦੇ ਨੇ ਇਸ ਰੋਡ ਤੇ ਦੋ ਸਾਡ ਜਿੱਥੇ ਦੋ ਸਾਡ ਹੋ ਗਏ ਉੱਥੇ ਲੜਾਈ ਬਜਣੀ ਸੀ ਲੜ ਰਹੇ ਸੀ ਤਾਂ ਉਸ ਤੋਂ ਬਾਅਦ ਜਾ ਕੇ ਰਾਜਵੀਰ ਜਵੰਦਾ ਦਾ ਐਕਸ਼ਨਟ ਹੋਇਆ ਹੈ ਤਸਵੀਰ ਦਿਖਾ ਦਿਓ ਸੁਮਿਤ ਇਸ ਹਾਸੇ ਦੇ ਕਾਰਨ ਤੁਸੀਂ ਦੇਖੋ ਕਿ ਕਾਫੀ ਪੰਜਾਬ ਦੇ ਵਿੱਚ ਹੁਣ ਦਵਾਮਾ ਰਾਜਵੀਰ ਜਵੰਦਾ ਲਈ ਕੀਤੀਆਂ ਜਾ ਰਹੀਆਂ ਨੇ ਤੁਸੀਂ ਦੇਖੋ ਕਿ ਲਗਾਤਾਰ ਅਬਾਰਾ ਜਿਹੜੇ ਪਸ਼ੂ ਨੇ ਰੋਡਾਂ ਦੇ ਉੱਤੇ ਘੁੰਮ ਰਹੇ ਨੇ ਜਿਸ ਕਾਰਨ ਕਾਫੀ ਵੱਡੇ ਹਾਦਸੇ ਕਾਫੀ ਲੋਕਾਂ ਦੀਆਂ ਮੌਤਾਂ ਹੋ ਗਈਆਂ ਇਸ ਸਾਂਢ ਕਰਕੇ ਜਿਹੜੀ ਅੱਜ ਰਾਜਵੀਰ ਜਵੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਉਸ ਤੋਂ ਬਾਅਦ ਜਾ ਕੇ ਲਗਾਤਾਰ ਦਵਾਮਾ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਇਹ ਤਸਵੀਰ ਤੁਹਾਨੂੰ ਪੰਜੌਰ ਬੱਦੀ ਰੋਡ ਐ ਨਲਗੜ ਰੋਡ ਐ ਜਿੱਥੇ ਕੀ ਹਰਿਆਣੇ ਚ ਚਪੈਂਦਾ ਹੈ ਤਾਂ ਇਸ ਸਾੜ ਦੇ ਕਾਰਨ ਜਿਹੜਾ ਅੱਜ ਤੁਸੀਂ ਦੇਖੋ ਕਿ ਪੂਰੇ ਦੇਸ਼ ਭਰ ਦੇ ਵਿੱਚ ਜੋ ਰਾਜ ਵਿੱਚ ਬੰਦਾ ਦੇ ਨਾਲ ਐਕਸੀਡੈਂਟ ਹੋਇਆ ਤਾਂ ਉਸ ਇਸ ਸਾੜ ਦੇ ਕਾਰਨ ਹੋਇਆ ਤੁਸੀਂ ਦੇਖੋ ਕਿ ਹੁਣ ਵੀ ਕਿਵੇਂ ਇਹ ਆਪਣੇ ਲੜਾਈ ਵਾਲ ਰੂਪ ਧਾਰਨ ਕਰ ਰਹੇ ਨੇ ਕਿਉਂਕਿ ਇਹਨਾਂ ਦੇ ਨਾਲ ਦਾ ਹੋਰ ਜਿਹੜਾ ਇੱਕ ਸਾੜ ਹੈ ਤਾਂ ਉਹ ਇਸ ਜਗ੍ਹਾ ਉੱਤੇ ਲੜੇ ਸੀ ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਉਸੇ ਤਸਵੀਰ ਜਗ੍ਹਾ ਉਸੇ ਜਗ੍ਹਾ ਅਜੇ ਵੀ ਇਹ ਸਾੜ ਇੱਥੇ ਹੀ ਮੌਜੂਦ ਨੇ ਹੋਰ ਕਿਸੇ ਵਿਅਕਤੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਕਿਸੇ ਨੂੰ ਹਸਪਤਲ ਪਹੁੰਚਾਈਏ ਕਿਉਂਕਿ ਰੋਜ਼ਾਨਾ ਹੀ ਹਾਦਸੇ ਵਾਪਰ ਰਹੇ ਨੇ ਇਨ੍ਹਾਂ ਹਾਸੇ ਕਾਰਨ ਕਈ ਲੋਕਾਂ ਦੀ ਹੁਣ ਤੱਕ ਮੌਤਾਂ ਹੋ ਗਈਆਂ ਪਰ ਪ੍ਰਸ਼ਾਸਨ ਕੋਈ ਨਾ ਅਵਾਰਾ ਪਸ਼ੂਆਂ ਵੱਲ ਧਿਆਨ ਨਹੀਂ ਦੇ ਰਿਹਾ ਤਾਂ ਇਸੇ ਨੂੰ ਲੈ ਕੇ ਤਸਵੀਰ ਤੁਹਾਨੂੰ ਮੌਕੇ ਦੀ ਦਿਖਾਈ ਹੈ ਇਸੇ ਰੋਡ ਦੇ ਉੱਤੇ ਇਸੇ ਜਗ੍ਹਾ ਰਾਜਵੀਰ ਜਬੰਦਾ ਜੋ ਕਿ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਨੂੰ ਨਜ਼ਦੀਕ ਦੇ ਹਸਪਤਲ ਪਹੁੰਚਾਇਆ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਦਸੇ ਕਾਫੀ ਗੰਭੀਰ ਸੀ ਫਿਰ ਉਹ ਸੇਕਟਰ ਪਚਕੁਲਾ ਪਚਕੁਲੇ ਤੋਂ ਰੈਫਰ ਕਰਕੇ 40ਸ ਹਸਪਤਲ ਮੋਹਾਲੀ ਪਹੁੰਚਾਇਆ ਗਿਆ ਜਿੱਥੇ ਕਿ ਹੁਣ ਲਗਾਤਾਰ ਉਹਨਾਂ ਦਾ ਇਲਾਜ ਚੱਲ ਰਿਹਾ ਡਾਕਟਰ ਟੀਮਾਂ ਲੱਗੀਆਂ ਹੋਈਆਂ ਨੇ